ਪੰਜਾਬ ਅੰਦਰ ਪੰਚਾਇਤੀ ਚੋਣਾਂ ਦੀ ਨਾਮਜ਼ਦਗੀਆਂ ਧੜਾਧੜ ਰੱਦ ਕੀਤੇ ਜਾਣ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਉਮੀਦਵਾਰਾਂ ਨੂੰ ਵੱਡੀ ਰਾਹਤ ਦਿੱਤੀ ਹੈ। ਮਾਨਯੋਗ ਅਦਾਲਤ ਨੇ ਉਹਨਾਂ ਸਾਰੇ ਹੀ ਉਮੀਦਵਾਰਾਂ ਨੂੰ ਵੱਡੀ ਰਾਹਤ ਦਿੱਤੀ ਹੈ, ਜਿਨ੍ਹਾਂ ਦੇ ਪੇਪਰ ਬਿਨਾਂ ਕਿਸੇ ਵਜ੍ਹਾ ਗਲਤ ਇਤਰਾਜ਼ ਲਗਾ ਕੇ ਰੱਦ ਕੀਤੇ ਗਏ ਸਨ। ਇਸ ਮੌਕੇ ਸਰਪੰਚੀ ਦੇ ਉਮੀਦਵਾਰਾਂ ਨੇ ਕਿਹਾ ਕਿ ਅੱਜ ਜੋ ਮਾਨਯੋਗ ਅਦਾਲਤ ਦਾ ਫੈਸਲਾ ਆਇਆ ਹੈ, ਉਹਨਾਂ ਨੂੰ ਖੁਸ਼ੀ ਹੈ ਕਿ ਕੋਈ ਉਹਨਾਂ ਨੂੰ ਮੌਕਾ ਮਿਲਿਆ ਹੈ ਕਿ ਉਹ ਵੋਟਾਂ ਨਾਲ ਚੁਣੇ ਜਾਣਗੇ, ਪਰ ਉਹਨਾਂ ਨੇ ਕਿਹਾ ਕਿ ਕਾਂਗਰਸ ਸਰਕਾਰ ਨੇ ਧੱਕੇਸ਼ਾਹੀ ਕੀਤੀ ਸੀ, ਪਰ ਹੁਣ ਉਹਨਾਂ ਨੂੰ ਜਵਾਬ ਮਿਲ ਗਿਆ।
ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਨੂੰ ਆਪਣੇ ਨੂੰ ਆਪ ਨੂੰ ਕਾਗਜ਼ਾਂ ਵਾਲੇ ਜਿਹੜੇ ਬਣੇ ਫਿਰਦੇ ਸੀ ਸਰਪੰਚ, ਉਹਨਾਂ ਨੂੰ ਲਾਹ ਕੇ ਤੇ ਸਾਨੂੰ ਵੋਟਾਂ ਨਾਲ ਸਰਪੰਚ ਬਣਨ ਦਾ ਅਧਿਕਾਰ ਦਿੱਤਾ ਹੈ। ਮੈਂ ਮਾਨਯੋਗ ਹਾਈ ਕੋਰਟ ਦਾ ਬਹੁਤ ਧੰਨਵਾਦੀ ਹਾਂ। ਸਾਰੇ ਵੋਟਰਾਂ ਨੂੰ ਜਿਹੜਾ ਹੱਕ ਮਿਲ ਗਿਆ ਕਿ ਉਹ ਆਪਣੀ ਵੋਟ ਪਾ ਕੇ ਆਪਣੀ ਮਨਪਸੰਦ ਦਾ ਵਧੀਆ ਜਿਹੜਾ ਸਰਪੰਚ ਚੁਣਨ। ਮੈਂ ਇਸ ਕਰਕੇ ਹਾਈ ਕੋਰਟ ਦਾ ਬਹੁਤ ਬਹੁਤ ਧੰਨਵਾਦੀ ਹਾਂ। ਪੂਰੀ ਧੱਕੇਸ਼ਾਹੀ ਕੀਤੀ ਗਈ ਹੈ ਜੀ, ਕਾਗਜ਼ਾਂ ਨਾਲ ਹੀ ਸਰਪੰਚ ਬਣ ਗਏ। ਸਾਡੇ ਜਿਹੜੇ ਕਾਗਜ਼, ਜਿੱਥੇ ਕੋਈ ਸਾਡਾ ਪੰਚਾਇਤ ਦਾ ਭੋਰਾ ਵੀ ਕਬਜ਼ਾ ਨਹੀਂ ਪੰਚਾਇਤ ਦੀ ਜ਼ਮੀਨ ਤੇ, ਜਿਨ੍ਹਾਂ ਦਾ ਕਬਜ਼ਾ ਹੈ ਉਹਨਾਂ ਨੂੰ ਹੀ ਸਰਪੰਚ ਮੰਨਿਆ ਗਿਆ, ਉਹਨਾਂ ਦੇ ਕਾਗਜ਼ ਬਹਾਲ ਕੀਤੇ ਗਏ। ਅਸੀਂ ਐਪਲੀਕੇਸ਼ਨ ਵੀ ਦਿੱਤੀ ਸੀ ਹਾਈ ਕੋਰਟ 'ਚ, ਆਪਣਾ ਚੋਣ ਕਮਿਸ਼ਨ ਨੂੰ ਵੀ ਦਿੱਤੀ ਸੀ ਕਿ ਇਹਨਾਂ ਦਾ ਮੌਕੇ ਤੇ ਵੀ ਕਬਜ਼ਾ ਹੈ, ਔਰ ਪੰਚਾਇਤ ਨੇ, ਡੀਡੀਪੀਓ ਨੇ, ਡੀਸੀ ਸਾਹਿਬ ਨੇ, ਬੀਡੀਪੀਓ ਨੇ ਉਹਨਾਂ ਲਿਖਿਆ ਹੋਇਆ ਵੀ ਇਹਨਾਂ ਤੋਂ ਕਬਜ਼ਾ ਛਡਾਇਆ ਜਾਵੇ। ਉਹ ਸਾਡੇ ਕੋਲੇ ਪੂਰੇ ਪ੍ਰੂਫ ਹੈ, ਉਹ ਪ੍ਰੂਫਾਂ ਨਾਲ ਦਿੱਤੀ ਸੀਗੀ, ਤਾਂ ਵੀ ਉਹਨਾਂ ਨੂੰ ਸਰਪੰਚ ਬਣਾਇਆ ਗਿਆ, ਸਾਡੇ ਕਾਗਜ਼ ਜਿਹੜੇ ਰਿਜੈਕਟ ਕੀਤੇ ਗਏ।
ਇਸ ਮੌਕੇ ਗੱਲਬਾਤ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੇ ਸਪੋਕਸਮੈਨ ਬੰਟੀ ਰੋਮਾਣਾ ਨੇ ਕਿਹਾ ਕਿ ਮਾਣਯੋਗ ਅਦਾਲਤ ਨੇ ਲੋਕਾਂ ਦੇ ਚੋਣ ਲੜਨ ਅਤੇ ਵੋਟ ਪਾਉਣ ਦੇ ਜਮਹੂਰੀ ਹੱਕ ਨੂੰ ਬਹਾਲ ਰੱਖਿਆ ਹੈ। ਉਹਨਾਂ ਕਿਹਾ ਕਿ ਇਹ ਕਾਂਗਰਸ ਸਰਕਾਰ ਦੇ ਮੂੰਹ ਤੇ ਕਰਾਰੀ ਚਪੇੜ ਹੈ। ਹਾਈ ਕੋਰਟ ਦੇ ਇਸ ਫੈਸਲੇ ਤੋਂ ਬਾਅਦ ਕਿਆਸ ਲਗਾਏ ਜਾ ਰਹੇ ਹਨ ਕਿ ਇਲੈਕਸ਼ਨ ਕਮਿਸ਼ਨ ਲਈ ਪੰਚਾਇਤੀ ਚੋਣਾਂ ਇੱਕ ਵੱਡਾ ਚੈਲੰਜ ਬਣਦਾ ਜਾ ਰਿਹਾ ਹੈ। ਕੁਝ ਨਿੱਜੀ ਅਖਬਾਰਾਂ ਦੀਆਂ ਸੁਰਖੀਆਂ ਮੁਤਾਬਕ ਪੰਚਾਇਤੀ ਚੋਣਾਂ ਮੁਅੱਤਲ ਵੀ ਕੀਤੀਆਂ ਜਾ ਸਕਦੀਆਂ ਹਨ।
ਮਾਨਯੋਗ ਹਾਈ ਕੋਰਟ ਦਾ ਮੈਂ ਧੰਨਵਾਦ ਕਰਦਾ ਜਿਨ੍ਹਾਂ ਨੇ ਡੈਮੋਕ੍ਰੇਸੀ ਨੂੰ ਪ੍ਰੋਟੈਕਟ ਕਰਨ ਵਾਸਤੇ, ਤਾਂ ਕਿ ਕਿਸੇ ਤੋਂ ਉਹਦਾ ਵੋਟ ਦਾ ਅਧਿਕਾਰ ਨਾ ਖੋਹਿਆ ਜਾਵੇ, ਕਿਸੇ ਤੋਂ ਇਲੈਕਸ਼ਨ ਲੜਨ ਦਾ ਅਧਿਕਾਰ ਨਾ ਖੋਹਿਆ ਜਾਵੇ, ਉਹਨੂੰ ਪ੍ਰੋਟੈਕਟ ਕਰਨ ਵਾਸਤੇ ਜਿਹੜੀਆਂ ਡਾਇਰੈਕਸ਼ਨਸ ਦਿੱਤੀਆਂ ਸਰਕਾਰ ਨੂੰ, ਉਸ ਤਹਿਤ ਇਹ ਵੀ ਇੱਕ ਲਾਈਨ ਵਿੱਚ ਪਾਈ ਗਈ ਹੈ ਕਿ ਜਿਹੜੇ ਹਾਈ ਕੋਰਟ ਨਹੀਂ ਵੀ ਆ ਸਕੇ ਕਿਸੇ ਕਾਰਨ, ਉਹਨਾਂ ਤੇ ਵੀ ਇਹੀ ਫੈਸਲਾ ਲਾਗੂ ਹੁੰਦਾ ਹੈ ਤੇ ਇਸੇ ਫੈਸਲੇ ਅਧੀਨ ਆਪਦੇ ਜ਼ਿਲ੍ਹੇ ਨਾਲ ਸੰਬੰਧਿਤ ਡਿਪਟੀ ਕਮਿਸ਼ਨਰ ਕੋਲ ਜਾ ਕੇ ਆਪਦੀ ਰਿਪਰੈਜ਼ੈਂਟੇਸ਼ਨ ਦੇ ਸਕਦੇ ਆ। ਇਹ ਬਿਲਕੁਲ ਕਲੀਅਰ ਤੌਰ ਤੇ ਕਾਂਗਰਸ ਦੀ ਸਰਕਾਰ ਨੇ ਅਫਸਰਾਂ ਦੇ ਨਾਲ ਮਿਲੀ ਭੁਗਤ ਕਰਕੇ, ਇੱਥੋਂ ਤੱਕ ਵੀ ਬੜੀ ਸ਼ਰਮਨਾਕ ਗੱਲ ਹੈ। ਮੈਂ ਇੱਕ ਸਿਆਸੀ ਬੰਦਾ ਹਾਂ ਤੇ ਉਹ ਸਿਆਸੀ ਬੰਦਿਆਂ ਵਾਸਤੇ ਮੈਨੂੰ ਸ਼ਰਮ ਆਉਂਦੀ ਹੈ ਜਦੋਂ ਇਹ ਵੀ ਪਤਾ ਲੱਗ ਰਿਹਾ ਕਿ ਸਿਆਸੀ ਬੰਦੇ ਕਾਂਗਰਸ ਦੇ, ਸਾਡੇ ਇੱਥੋਂ ਦੇ ਕਈ ਬੰਦੇ ਹੈ ਜਿਹੜੇ ਇਲਜ਼ਾਮ ਲੋਕਲ ਦੀ ਕਾਂਗਰਸ ਲੀਡਰਸ਼ਿਪ ਤੇ ਕਹਿ ਰਹੇ ਕਿ ਸਾਡੇ ਤੋਂ ਤਾਂ ਨੌ ਨੌ ਲੱਖ ਰੁਪਈਆ ਲੈ ਕੇ, ਦਸ ਦਸ ਲੱਖ ਰੁਪਈਆ ਇਹਨਾਂ ਨੇ ਲਿੱਤਾ ਕਾਗਜ਼ ਰੱਦ ਕਰਾਉਣ ਦਾ। ਸੋ ਜਿਸ ਤਰ੍ਹਾਂ ਨਾਲ ਬੰਦ ਕਮਰਿਆਂ 'ਚ ਬਹਿ ਕੇ ਕਾਗਜ਼ ਰੱਦ ਹੋਏ ਹੈ, ਬਿਨਾਂ ਕਿਸੇ ਦੀ ਸੁਣਵਾਈ ਕੀਤੇ, ਬਿਨਾਂ ਕਿਸੇ ਨੂੰ ਕਾਰਨ ਦੱਸੇ ਵੀ ਕਿਉਂ ਕਾਗਜ਼ ਰੱਦ ਕੀਤੇ ਗਏ ਹੈ, ਅਫਸਰਾਂ ਤੋਂ ਦਸਤਖਤ ਕਰਾ ਕੇ ਕਾਗਜ਼ ਰੱਦ ਕਰ ਦਿੱਤੇ ਗਏ, ਉਹ ਕਲੀਅਰ ਕੱਟ ਸਵਾਲੀਆ ਨਿਸ਼ਾਨ ਤਾਂ ਹੈਗਾ ਹੀ ਹੈਗਾ। ਪਰ ਹੁਣ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਹਾਈ ਕੋਰਟ ਦੇ ਆਰਡਰ ਤੋਂ ਕੁਛ ਨਾ ਕੁਛ ਤਾਂ ਸ਼ਾਇਦ ਇਹਨਾਂ ਦੇ ਮਨ 'ਚ ਡਰ ਭੈ ਹੋਊਗਾ। ਆਸ ਹੈ ਕਿ ਸਾਨੂੰ ਇਨਸਾਫ ਮਿਲੂਗੀ, ਬਾਕੀ ਮਿਲੂ ਕਿ ਨਾ ਮਿਲੂ ਉਹ ਅਗਲੇ ਅੜਤਾਲੀ ਘੰਟਿਆਂ 'ਚ ਪਤਾ ਲੱਗ ਜੂਗਾ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।